ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਗਣਤੰਤਰਤਾ ਛੱਬੀ ਜਨਵਰੀ ਦੇ ਦਿਵਸ ਵਿੱਚ ਅੱਜ ਭਵਾਨੀਗੜ੍ਹ ਸਟੇਡੀਅਮ ਦੇ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ, ਝੰਡਾ ਲਹਿਰਾਉਣ ਦੀ ਰਸਮ ਤੋਂ ਪਹਿਲਾਂ ਐਸਡੀਐਮ ਮਨੀਤ ਮਨਜੀਤ ਕੌਰ ਜੀ ਪਹੁੰਚੇ ਹਨ, ਜਿੱਥੇ ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਅਤੇ ਇਸ ਮੌਕੇ ਤੇ ਵੀਡੀਓ ਤੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਸਿੰਘ ਝਨੇੜੀ ਅਤੇ ਤ- ਨਾਇਬ ਤਹਿਸੀਲਦਾਰ ਪਹੁੰਚੇ ਹੋਏ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਗੁਰਪ੍ਰੀਤ ਸਿੰਘ ਬਾਬਾ ਜੀ ਅਤੇ ਮਗਰ ਐਸਐਚਓ ਮਾਲਵਿੰਦਰ ਸਿੰਘ ਜੀ ਖੜੇ ਨਜ਼ਰ ਆ ਰਹੇ ਹਨ। ਇਸ ਮੌਕੇ ਉਹਨਾਂ ਵੱਲੋਂ ਸਲਾਮੀ ਪੁਲਿਸ ਟੀਮ ਤੋਂ ਲਈ ਜਾ ਰਹੀ ਤੇ ਝੰਡੇ ਦੀ ਰਸਮ ਲਹਿਰਾਉਣ ਦੀ ਐਸਡੀਐਮ ਮਨਜੀਤ ਕੌਰ ਵੱਲੋਂ ਕੀਤੀ ਗਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਤਸਵੀਰਾਂ ਤੁਹਾਨੂੰ ਇਹ ਅੱਜ ਭਵਾਨੀਗੜ੍ਹ ਦੇ ਦਿਖਾ ਰਹੇ ਹਾਂ। ਇਸ ਮੌਕੇ ਤੇ ਉਹਨਾਂ ਦੇ ਨਾਲ ਐਸਐਚਓ ਮਾਲਵਿੰਦਰ ਸਿੰਘ, ਰਾਮਪਾਲ ਸਿੰਘ ਵੀ ਨਾਲ ਅਤੇ ਬਾਕੀ ਪੁਲਿਸ ਮੁਲਾਜ਼ਮ ਵੀ ਤਸਵੀਰਾਂ ਵਿੱਚ ਖੜੇ ਨਜ਼ਰ ਆ ਰਹੇ ਹਨ। ਜਿੱਥੋਂ ਸਲਾਮੀ ਪੁਲਿਸ ਦੇ ਵੱਲੋਂ ਲੈ ਕੇ ਟੁਕੜੀ ਵੱਲੋਂ ਅਤੇ ਇਸ ਮੌਕੇ ਤੇ ਐਨਸੀਸੀ ਕੈਡਟ ਦੇ ਵੱਲੋਂ ਸਲਾਮੀ ਦੀ ਇਜਾਜ਼ਤ ਲੈਣ ਲਈ ਪਹੁੰਚੇ ਹਨ, ਜਿੱਥੇ ਕਿ ਐਸਡੀਐਮ ਮਨਜੀਤ ਕੌਰ ਵੱਲੋਂ ਪਹਿਲਾਂ ਸਲੂਟ ਦੇ ਨਾਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਉਹਨਾਂ ਵੱਲੋਂ ਹੁਕਮ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਮਾਰਚ ਪਾਸਟ ਦੀ ਸਲਾਮੀ ਸ਼ੁਰੂ ਲੈਣ ਲਈ ਐਸਡੀਐਮ ਮਨਜੀਤ ਕੌਰ ਤੇ ਨਾਲ ਐਸਐਚਓ ਮਾਲਵਿੰਦਰ ਸਿੰਘ ਅਤੇ ਐਨਸੀਸੀ ਕੈਡਟ ਗੱਡੀ ਰਾਹੀਂ ਸਲਾਮੀ ਲੈਣ ਲਈ ਪਹੁੰਚੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਅਤੇ ਇਸ ਮੌਕੇ ਐਸਡੀਐਮ ਮਨਜੀਤ ਕੌਰ ਵੱਲੋਂ ਸਰਕਾਰ ਦੀਆਂ ਜੋ ਕੀਤੇ ਗਏ ਕਾਰਜਕਾਲ ਹਨ, ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਦੇ ਨਾਲ ਐਸਡੀਐਮ ਦੇ ਰੀਡਰ ਰੋਹਿਤ ਜੀ ਖੜੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਪਟਵਾਰ ਯੂਨੀਅਨ ਦੇ ਵਿੱਚ ਮੰਗਤ ਪਟਵਾਰੀ ਜੀ ਅਤੇ ਹੋਰ ਪਟਵਾਰੀ ਸਹਾਇਕ ਵੀ ਪਹੁੰਚੇ ਹੋਏ ਹਨ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵਿਕਰਮ ਸਿੰਘ ਨਕਟੇ ਅਤੇ ਲਵਲੀ ਕਾਕੜਾ ਜੋ ਟਰਾਂਸਪੋਰਟ ਵਿੰਗ ਜ਼ਿਲ੍ਹਾ ਪ੍ਰਧਾਨ ਹਨ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਬਲਜਿੰਦਰ ਸਿੰਘ, ਅਵਤਾਰ ਸਿੰਘ ਤਾਰੀ, ਗੁਰਮੀਤ ਸਿੰਘ ਅਤੇ ਇਸ ਮੌਕੇ ਤੇ ਹੈਰੀਟੇਜ ਸਕੂਲ, ਅਲਪਾਈਨ ਸਕੂਲ ਅਤੇ ਬਾਬਾ ਗੰਡਾ ਸਿੰਘ ਪਬਲਿਕ ਸਕੂਲ ਅਤੇ ਸਰਕਾਰੀ ਸਕੂਲ ਭਵਾਨੀਗੜ੍ਹ ਲੜਕਿਆਂ ਦਾ ਅਤੇ ਲੜਕੀਆਂ ਦੇ ਸਕੂਲ ਅਤੇ ਘਰਾਚੋਂ ਦੇ ਸਕੂਲ ਦੇ ਬੱਚਿਆਂ ਨੇ ਵੱਖੋ ਵੱਖ ਪਰਫਾਰਮੈਂਸ ਕੀਤੀ ਗਈ, ਜੋ ਸ਼ਲਾਘਾਯੋਗ ਉਪਰਾਲਾ ਹੈ। ਬੱਚਿਆਂ ਵੱਲੋਂ ਦੇਸ਼ ਭਗਤੀ ਦੇ ਗੁਣਗਾਨ ਕੀਤਾ ਗਿਆ ਤੇ ਇਸ ਮੌਕੇ ਤੇ ਤਸਵੀਰਾਂ ਹਨ। ਗੁਰੂ ਤੇਗ ਬਹਾਦਰ ਸਟੇਡੀਅਮ ਦੇ ਵਿੱਚ ਅੱਜ ਇੱਥੇ ਗਣਤੰਤਰਤਾ ਦਿਵਸ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਕਿ ਐਸਡੀਐਮ ਮਨਜੀਤ ਕੌਰ ਦੱਸਿਆ ਜਾ ਰਹੇ ਹਨ ਸਰਕਾਰਾਂ ਦੀਆਂ ਪ੍ਰਾਪਤੀਆਂ, ਜੋ ਸਰਕਾਰਾਂ ਵੱਲੋਂ ਸਰਕਾਰੀ ਸਕੀਮਾਂ ਜਾਂ ਹੋਰ ਸਕੀਮਾਂ ਲੋਕਾਂ ਦੇ ਭਲਾਈ ਲਈ ਚਲਾਈਆਂ ਜਾਂਦੀਆਂ ਹਨ।
ਇਸ ਮੌਕੇ ਤਸਵੀਰਾਂ ਦੇਖ ਰਹੇ ਹੋ ਸਟੇਡੀਅਮ ਭਵਾਨੀਗੜ੍ਹ ਦੀਆਂ, ਜਿੱਥੇ ਕਿ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ, ਪਰ ਲੋਕਾਂ ਦਾ ਰਸ਼ ਬਹੁਤ ਹੀ ਘੱਟ ਦੇਖਣ ਨੂੰ ਇਸ ਵਾਰ ਇਸ ਗਣਤੰਤਰਤਾ ਦਿਵਸ ਤੇ ਸਟੇਡੀਅਮ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਜ਼ਿਆਦਾਤਰ ਸਟੇਡੀਅਮ ਦੀਆਂ ਕੁਰਸੀਆਂ ਉੱਪਰ ਬੈਠਣ ਲਈ ਬੈ- ਬਣੀਆਂ ਹੋਈਆਂ ਹਨ, ਉਹਨਾਂ ਦੇ ਉੱਪਰ ਲੋਕਾਂ ਦੀ ਇਸ ਵਾਰ ਕਾਨਵਾਈ ਬਹੁਤ ਘੱਟ ਦੇਖਣ ਨੂੰ ਮਿਲ ਰਹੀ ਹੈ। ਪਰ ਫਿਰ ਵੀ ਸਕੂਲ ਦੇ ਵੱਖ-ਵੱਖ ਸਕੂਲ ਦੀ ਪਰਫਾਰਮੈਂਸ ਬੱਚਿਆਂ ਵੱਲੋਂ ਕੀਤੀ ਗਈ, ਜੋ ਸ਼ਲਾਘਾਯੋਗ ਉਪਰਾਲਾ ਹੈ। ਅਤੇ ਇੱਕ ਇਸ ਮੌਕੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸਟੇਡੀਅਮ ਦੇ ਵਿੱਚ ਅਤੇ ਇਸ ਮੌਕੇ ਦੇ ਵੱਖੋ-ਵੱਖ ਸਕੂਲ ਦੇ ਬੱਚਿਆਂ ਵੱਲੋਂ ਪਰੇਡ ਦੀ ਸਲਾਮੀ ਲਈਆਂ ਜਾ ਰਹੀਆਂ ਹਨ। ਅਤੇ ਇਸ ਮੌਕੇ ਐਸਡੀਐਮ ਮਨਜੀਤ ਕੌਰ ਵੱਲੋਂ Heritage Public School, Alpine School, Baba Ganda Singh Public School ਅਤੇ ਇਸ ਮੌਕੇ ਸੰਸਕਾਰ ਵੈਲੀ ਸਕੂਲ ਵੱਲੋਂ ਬੱਚਿਆਂ ਵੱਲੋਂ ਮਾਰਚ ਪਾਸਟ ਦੀ ਸਲਾਮੀ ਲਈ ਹਨ, ਜਿੱਥੇ ਸਰਕਾਰੀ ਸਕੂਲ ਘਰਾਚੋਂ, ਨਦਾਮਪੁਰ ਬੱਚਿਆਂ ਵੱਲੋਂ ਪਾਰਟੀਸਪੇਟ ਕੀਤੇ ਗਏ ਹਨ। ਤਸਵੀਰਾਂ ਗੁਰੂ ਤੇਗ ਬਹਾਦਰ ਸਟੇਡੀਅਮ ਦੀਆਂ ਹਨ, ਜਿੱਥੇ ਬੱਚਿਆਂ ਵੱਲੋਂ ਮਾਰਚ ਪਾਸਟ ਦੀ ਸਲਾਮੀ ਦਿੱਤੀ ਜਾ ਰਹੀ ਹੈ। ਐਸਡੀਐਮ ਮਨਜੀਤ ਕੌਰ ਵੱਲੋਂ ਸਲਾਮੀ ਲਈ ਜਾ ਰਹੀ ਹੈ ਵੱਖੋ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ। ਇਹ ਤਸਵੀਰਾਂ ਹਨ ਗੁਰੂ ਤੇਗ ਬਹਾਦਰ ਸਟੇਡੀਅਮ ਭਵਾਨੀਗੜ੍ਹ ਦੀਆਂ, ਜਿੱਥੇ ਕਿ ਅੱਜ ਛੱਬੀ ਜਨਵਰੀ ਦਾ ਗਣਤੰਤਰਤਾ ਦਿਵਸ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਵੱਖੋ-ਵੱਖ ਸਕੂਲ ਦੇ ਬੱਚਿਆਂ ਨੇ ਸਨਮਾਨ ਕੀਤਾ ਗਿਆ। ਉੱਥੇ ਹੀ ਜਿੱਥੇ ਬੱਚਿਆਂ ਵੱਲੋਂ ਵੱਧ ਤੋਂ ਵੱਧ ਪਰਫਾਰਮੈਂਸ ਆਪਦੇ ਆਪੋ ਆਪਣੇ ਸੌਂਗ ਸੁਣਾ ਕੇ ਕੀਤੀ ਜਾ ਰਹੀਆਂ ਹਨ, ਜਿੱਥੇ ਕਿ ਬੱਚਿਆਂ ਵੱਲੋਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਵੱਖੋ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ। ਵੱਖੋ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਵੱਖੋ-ਵੱਖ ਪ੍ਰੋਗਰਾਮ ਦਿਖਾਏ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਦੇਸ਼ ਭਗਤੀ ਦੇ ਗੀਤ ਗਾਏ ਜਾ ਰਹੇ ਹਨ, ਅਤੇ ਹੀ ਉਹ ਸ਼ਹੀਦਾਂ ਨੂੰ ਯਾਦ ਵੀ ਕੀਤੇ ਜਾ ਰਹੇ ਹਨ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਕੋਈ ਆਪਣੇ ਪਰਿਵਾਰਾਂ ਦੀ ਕਸਰ ਨਹੀਂ ਛੱਡੀ। ਆਜ਼ਾਦੀ ਘੁਲਾਟੀ ਪਰਿਵਾਰਾਂ ਦਾ ਜਿੱਥੇ ਸਨਮਾਨ ਐਸਡੀਐਮ ਮਨਜੀਤ ਕੌਰ ਵੱਲੋਂ ਕੀਤੇ ਜਾ ਰਹੇ ਹਨ, ਉੱਥੇ ਵੱਖੋ-ਵੱਖ ਅਧਿਕਾਰੀ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ। ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ ਐਸਡੀਐਮ ਨੇ, ਆਓ ਤੁਹਾਨੂੰ ਸੁਣਾਉਣਾ।
ਉਸ ਤੋਂ ਬਾਅਦ ਸ਼੍ਰੀ ਗੁਰੂ ਸੀਨੀਅਰ ਸੈਕੰਡਰੀ ਗੁਰਨੂਰ ਕੌਰ।
ਪੁੱਤਰੀ ਸਰਦਾਰ ਮੱਖਣ ਦੇ ਖਾਤਰ ਸਾਡੇ ਸਕੂਲ ਦਾ ਇਹ ਬੱਚਾ ਹੈ। ਸਰਕਾਰ ਵਧਾਈ ਦੇ ਹੈ ਤੇ ਸਨਮਾਨ ਹਾਸਲ ਕੀਤੇ ਨੇ। ਮਾਤਾ ਜੀ ਨਾਲ ਆਏ ਨੇ, ਆਪਣੀਆਂ ਸੇਵਾਵਾਂ ਨਿਭਾਈਆਂ, ਇਤਿਹਾਸ ਵਿਸ਼ੇ ਤੇ ਹੋਰ ਰਾਹੀਂ ਵਿਦਿਆਰਥੀਆਂ ਨੂੰ ਜਾਗਰੂਕ ਕੀਤਾ। ਰਣਜੀਤ ਸਿੰਘ, ਕੰਪਿਊਟਰ ਫੈਕਲਟੀ। ਸ਼੍ਰੀ ਹਰਿੰਦਰ ਸਿੰਘ ਜੀ, ਕੰਪਿਊਟਰ ਪਰਿਸ਼ਦ ਬਲਾਕ ਸੰਮਤੀ ਚੋਣਾਂ ਦੋ ਹਜ਼ਾਰ ਪੱਚੀ ਕਾਖੜਾ ਪਹਿਲਾ ਸਥਾਨ ਪੰਜਾਬ ਪੱਧਰ ਤੇ। ਸ਼੍ਰੀ ਹਰਪਾਲ ਸਿੰਘ, ਟਰਾਂਸਪੋਰਟ ਦੇ ਸੰਬੰਧ ਦੇ ਵਿੱਚ ਸ਼੍ਰੀ ਜਗਜੀਤ ਤੇ ਵਧੀਆ ਕਾਰਗੁਜ਼ਾਰੀ ਦੇ ਲਈ। ਸ਼੍ਰੀ ਹਰਵਿੰਦਰ ਸਿੰਘ ਜੀ, ਜੂਨੀਅਰ ਸਹਾਇਕ ਤਹਿਸੀਲ ਦਾ ਭਵਾਨੀਗੜ੍ਹ। ਸ਼੍ਰੀਮਤੀ ਸੁਖਵਿੰਦਰ ਕੌਰ, ਮੁਬਾਰਕਾਂ ਸਰ। ਸਾਹਿਲ ਸ਼ਰਮਾ ਜੀ, ਗਨਮੈਨ। ਸਤਿਕਾਰਯੋਗ ਸਫਾਈ ਸੇਵਕਾਂ ਦੀ ਪੂਰੀ ਟੀਮ, ਬੋਬੀ ਜੀ ਵੀ ਕਾਰਜ ਸ਼੍ਰੀ ਤੇ ਨੈਕਸਟ ਸ਼੍ਰੀ ਲੈਨਿਨ ਗਰਗ ਜੀ। ਸੇਵਾਵਾਂ ਸਾਡੇ ਲਈ ਬਹੁਤ ਖਾਸ ਨੇ। ਸਿੰਘ ਜੀ, ਸਕੱਤਰ ਮਾਰਕੀਟ ਤੁਹਾਡੇ ਸੁਹਿਰਦ ਤੇ ਸ਼੍ਰੀ ਮਾਲਵਿੰਦਰ ਸਿੰਘ ਜੀ, ਮੁੱਖ ਥਾਣਿਆਂ ਸੇਵਾਵਾਂ ਇਸ ਪ੍ਰੋਗਰਾਮ ਨੂੰ ਦੇ ਰਹੇ। ਪੜ੍ਹਨ ਦੇ ਵਿੱਚ ਇਸ ਸਤਿਕਾਰ ਸਹਿਤ ਮੰਚ ਤੇ ਸੱਦਾ ਬੇਨਤੀ ਹੈ। ਸੁਖੀਤ ਸਿੰਘ ਜੀ ਤੇ ਇਹਨਾਂ ਦੇ ਸਾਥੀ, ਸੌਰੀ ਮੈਨੂੰ ਨਾਮ ਨਹੀਂ ਪਤਾ, ਮਾਰਚ ਪਾਸਟ ਵੀ ਇਹਨਾਂ ਬੱਚਿਆਂ ਨੇ। ਬਾਬਾ ਗੰਡਾ ਸਿੰਘ ਪਬਲਿਕ ਸਕੂਲ ਕਰਕੇ ਤਿਆਰ ਰਹਿਣ। ਅਮਰ ਜੋਸ਼ੀ, ਅਮਰ ਜੋਸ਼ੀ, ਸੋਫੀ ਸੈਕੰਡਰੀ ਸਕੂਲ ਭੱਟੀਵਾਲ ਕਲਾਂ ਤੇ ਮਿਸਟਰ ਪ੍ਰਗਟ ਸਿੰਘ ਜੀ, ਕਿਰਪਾ ਕਰਕੇ ਬੈਠੋ। ਇੰਚਾਰਜ ਜਿਹੜੇ ਬਹੁਤ ਸੋਹਣੀ ਹਮੇਸ਼ਾ, ਕਿਰਪਾ ਕਰਕੇ ਬੱਚਿਆਂ ਨੂੰ ਮੰਚ ਦੇ ਨੇੜੇ ਲੈ ਆਓ। ਸੰਸਕਾਰ ਬੜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘਰਾਚੋਂ ਤੇ ਨੈਸ਼ਨਲ ਐਂਥਮ ਦੇ ਬੱਚੇ ਉਨੀ ਹੀ ਮਿਹਨਤ, ਕੜੀ ਮਿਹਨਤ, ਜਿਸ ਦੇ ਸਿੱਟੇ ਸਦਕਾ ਤੇ ਇਹਨਾਂ ਦੇ ਇੰਚਾਰਜ ਮਿਸਟਰ ਆਰ ਨੇ ਬਹੁਤ ਬਹੁਤ ਮੁਬਾਰਕਾਂ। ਇਹਨਾਂ ਬੱਚਿਆਂ ਦੀ ਸੋਹਣੀ ਪੇਸ਼ਕਾਰੀ ਗੁਰੂ ਹਲੇ ਦੇਣੀ ਤਿਆਰੀ ਕਰਾਉਂਦੇ ਨੇ, ਵਧਾਈ ਦੇਣੀ ਆ। ਗਿੱਧੇ ਦੀ ਪੇਸ਼ਕਾਰੀ ਤਿਆਰੀ ਤੇ ਹਰ ਪ੍ਰੋਗਰਾਮ ਦੇ ਵਿੱਚ ਇਹਨਾਂ ਦੀ ਭਾਗੀਦਾਰੀ ਵੀ ਤਿਆਰ ਰਹਿਣਗੇ।
ਆਦਰਸ਼ ਸਕੂਲ ਤੋਂ ਕੰਮ ਕੀਤਾ। ਉਤਸਵ ਦੀ ਸ਼ੋਭਾ ਵਧਾਉਣ ਦੇ ਲਈ ਜੋਬਨ ਜੀ ਦੇ ਲਈ ਜ਼ੋਰਦਾਰ ਤਾੜੀ।
ਇੱਕ ਮਿੰਟ ਖੜੋ, ਇੱਕ ਮਿੰਟ ਮੈਡਮ।
ਸਾਡੇ ਅੱਜ ਦੇ ਬੰਦਾ ਸੀਗਾ ਰੋਹਿਤ ਗਰਗ ਜੀ ਹਮੇਸ਼ਾ ਮਨਾ ਕਰਦੇ ਨੇ। ਮੈਜਿਸਟ੍ਰੇਟ ਦੇ ਲਈ ਸਨਮਾਨ ਚਿੰਨ੍ਹ। ਆਪ ਜੀ ਦੀਆਂ ਖੂਬਸੂਰਤ ਸੇਵਾਵਾਂ, ਸ਼ਲਾਘਾਯੋਗ ਸੇਵਾਵਾਂ ਹਮੇਸ਼ਾ ਹੀ।
ਦਾ ਦਿਵਸ ਮਨਾਇਆ ਜਾ ਰਿਹਾ, ਤੁਸੀਂ ਝੰਡਾ ਲਹਿਰਾਇਆ ਭਵਾਨੀਗੜ੍ਹ ਗੁਰੂ ਤੇਗ ਬਹਾਦਰ ਸਟੇਡੀਅਮ 'ਚ, ਕੀ ਕਹੋਗੇ?
ਦੇਖੋ, ਇਹ ਇਹ ਦਿਨ ਸਾਡੇ ਲਈ ਬਹੁਤ ਕਰਮਾਂ ਨਾਲ ਆਉਂਦੇ ਆ। ਮੈਂ ਤੁਹਾਡੇ ਮੰਚ ਦੇ ਜ਼ਰੀਏ ਇਹੀ ਕਹਾਂਗੀ ਕਿ ਜਿਹੜੇ ਸਾਡੇ ਆਜ਼ਾਦੀ ਘੁਲਾਟੀਆਂ ਨੇ ਸ਼ਹੀਦੀਆਂ ਪਾ ਕੇ ਜਿਹੜੇ ਸੁਪਨੇ ਲਏ ਨੇ, ਉਹਨਾਂ ਨੂੰ ਸਾਕਾਰ ਕਰਨ ਵਾਸਤੇ ਸਾਡੇ ਫਰਜ਼ ਬਣਦੇ ਨੇ ਜਿਹੜੇ, ਉਹਨਾਂ ਨੂੰ ਅਸੀਂ ਤਨਦੇਹੀ ਨਾਲ ਨਿਭਾਈਏ। ਆਪਣੇ ਸੂਬੇ ਦੀ ਤਰੱਕੀ ਲਈ, ਆਪਣੇ ਸ਼ਹਿਰ ਦੀ ਤਰੱਕੀ ਲਈ ਆਪਾਂ ਮੈਕਸੀਮਮ ਯੋਗਦਾਨ ਪਾਈਏ। ਇੱਥੋਂ ਮੈਂ ਇਹ ਵੀ ਮੈਸੇਜ ਦੇਣਾ ਚਾਹਾਂਗੀ ਕਿ ਪੱਚੀ ਜਨਵਰੀ ਨੂੰ ਵੋਟਰ ਦਿਵਸ ਲੰਘਿਆ ਜਿੱਦਾਂ, ਅਤੇ ਉਹ ਵੋਟਰ ਦਿਵਸ ਦੇ ਇੱਕ ਇਹੀ ਸੰਦੇਸ਼ ਹੁੰਦਾ ਕਿ ਜਿਹੜਾ ਬੰਦਾ ਬੱਚਾ ਅਠਾਰਾਂ ਸਾਲ ਦਾ ਹੋ ਗਿਆ ਅਤੇ ਉਹ ਆਪਣੀ ਵੋਟ ਬਣਾਵੇ। ਇਹਦੇ ਨਾਲ ਹੀ ਮੈਂ ਖੇਤਾਂ ਦੇ ਵਿੱਚ ਜਿਹੜੀ ਪਰਾਲੀ ਦਾ ਸੜਨ ਦੀ ਦਿੱਕਤ ਆਉਂਦੀ ਹੈ ਉਹਨਾਂ ਦਿਨਾਂ ਦੇ ਵਿੱਚ, ਉਹ ਵੀ ਮੈਂ ਆਪਦੇ ਮੰਚ ਤੋਂ ਇੱਕ ਮੈਸੇਜ ਦੇਣਾ ਚਾਹੂੰਗੀ ਕਿ ਆਪਾਂ ਉਹਨੂੰ ਕੰਟਰੋਲ ਕਰੀਏ ਅਤੇ ਵਾਤਾਵਰਨ ਨੂੰ ਆਪਾਂ ਸ਼ੁੱਧ ਰੱਖੀਏ। ਅਤੇ ਨਸ਼ਿਆਂ ਦੇ ਸਬੰਧ ਦੇ ਵਿੱਚ ਮੈਂ ਇੱਕ ਸੰਦੇਸ਼ ਦੇਣਾ ਚਾਹਾਂਗੀ ਕਿ ਪੰਜਾਬ ਸਰਕਾਰ ਵੱਲੋਂ ਹਰ ਹੀਲਾ ਕੀਤਾ ਜਾ ਰਿਹਾ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ। ਇਹਦੇ ਵਿੱਚ ਜਿਹੜੀਆਂ ਮੁਹਿੰਮਾਂ ਚਲਾਈਆਂ ਗਈਆਂ ਨੇ ਪਿੰਡਾਂ ਦੇ ਪਹਿਰੇਦਾਰ, ਉਹਦੇ ਵਿੱਚ ਵੀ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ। ਧੰਨਵਾਦ।